ਬਚਪਨ ਤੋਂ ਬਾਅਦ ਫਿਰ ਆਉਂਦੀ ਹੈ ਜਵਾਨੀ। ਜਵਾਨੀ ਜਿਹੜੀ ਹੈ ਮਾਨੋ ਮਨੁੱਖ ਦੀ ਜ਼ਿੰਦਗੀ ਦਾ ਦੁਪਹਿਰਾ ਹੈ। ਹੋ ਸਕਦਾ ਬਚਪਨ ਜਿਹੜਾ ਹੈ ਨਾ, ਕਿਉਂਕਿ ਸਵੇਰੇ ਉੱਠਦਿਆਂ ਆਲਸ ਹੈ ਤੇ ਆਲਸ ਵਿੱਚ ਲੰਘ ਜਾਏ, ਬੁਢੇਪੇ ਤੱਕ ਪਹੁੰਚਦਿਆਂ ਪਹੁੰਚਦਿਆਂ ਮਾਨੋ ਉਹ ਦਿਨ ਦਾ ਸ਼ਾਮ ਹੈ ਤੇ ਥਕੇਵਾਂ ਹੋ ਸਕਦਾ ਹੈ। ਪਰ ਜਵਾਨੀ ਜਿਹੜੀ ਹੈ ਨਾ, ਉਹ ਮਨੁੱਖ ਦੀ ਜ਼ਿੰਦਗੀ ਦਾ ਦੁਪਹਿਰਾ ਹੈ ਤੇ ਦੁਪਹਿਰੇ ਦੇ ਵਿੱਚ ਮਨੁੱਖ ਕਈ ਕੁਝ ਪ੍ਰਾਪਤ ਕਰ ਲੈਂਦਾ। ਤੇ ਯਾਦ ਰੱਖਿਓ, ਜਵਾਨੀ ਪਹਿਰੇ ਦੇ ਅੰਦਰ ਹੀ ਮਨੁੱਖ ਬਹੁਤ ਸਾਰੀ ਦੌਲਤ ਕਮਾਉਂਦਾ ਹੈ। ਉਹਦੇ ਵਿੱਚ ਮਨੁੱਖ ਧਨ ਵੀ ਕਮਾਉਂਦਾ ਹੈ, ਮਨੁੱਖ ਜਵਾਨੀ ਪਹਿਰੇ ਦੇ ਵਿੱਚ ਨਾਮ ਵੀ ਕਮਾਉਂਦਾ ਹੈ, ਮਾਇਆ ਵੀ ਕਮਾਉਂਦਾ, ਵਿਕਾਰ ਵੀ ਕਮਾਉਂਦਾ, ਪਾਪ ਵੀ ਕਮਾਉਂਦਾ ਤੇ ਯਾਦ ਰੱਖਿਓ ਮਨੁੱਖ ਧਰਮ ਵੀ ਕਮਾਉਂਦਾ। ਭਾਵੇਂ ਕਿ ਧਰਮ ਨੂੰ ਬਚਪਨ ਦੇ ਵਿੱਚ ਵੀ ਕਮਾਇਆ ਜਾ ਸਕਦਾ ਹੈ, ਧਰਮ ਨੂੰ ਬੁਢੇਪੇ ਵਿੱਚ ਵੀ ਕਮਾਇਆ ਜਾ ਸਕਦਾ, ਸਰ ਸਭ ਤੋਂ ਵਧੀਕ ਜਿਹੜਾ ਹੈ ਉਹ ਮਨੁੱਖ ਜਵਾਨੀ ਪਹਿਰੇ ਦੇ ਵਿੱਚ ਧਰਮ ਨੂੰ ਕਮਾ ਸਕਦਾ ਹੈ। ਪਰ ਜਵਾਨੀ ਪਹਿਰੇ ਦੇ ਅੰਦਰ ਮਨੁੱਖ ਇਹ ਕੰਮ ਕਰਦਾ ਨਹੀਂ ਹੈ, ਜਵਾਨੀ ਦੇ ਵਿੱਚ ਹੋਰ ਪਾਸੇ ਲੱਗ ਜਾਂਦਾ ਹੈ। ਇਸੇ ਕਰਕੇ ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ, ਤਰਨ ਆਪੋ ਇਉਂ ਹੀ ਗਇਓ ਲਿਓ ਜਰਾ ਤਨ ਜੀਤ, ਕਹੋ ਨਾਨਕ ਹਰ ਭਜ ਮਨਾ ਔਦ ਜਾਤ ਹੈ ਬੀਤ। ਤੇਰੀ ਉਮਰ ਬਤੀਤ ਹੁੰਦੀ ਜਾ ਰਹੀ ਹੈ, ਇਸ ਕਰਕੇ ਪ੍ਰਮਾਤਮਾ ਦਾ ਸਿਮਰਨ ਕਰ, ਭਜਨ ਕਰਨ, ਇਹ ਨਾ ਹੋਵੇ ਤਰਨ ਆਪੋ ਤੇਰੀ ਜਵਾਨੀ ਚਲੇ ਜਾਵੇ ਤੇ ਬੁਢੇਪਾ ਤੇਰੇ ਤਨ ਨੂੰ ਜਿਹੜਾ ਹੈ ਨਾ ਉਹ ਜਿੱਤ ਲਵੇ। ਸਤਿਗੁਰੂ ਮਹਾਰਾਜ ਕਹਿੰਦੇ ਨੇ ਮਨੁੱਖ ਜਵਾਨੀ ਪਹਿਰੇ ਦੇ ਅੰਦਰ ਜਵਾਨੀ ਨੂੰ ਇਵੇਂ ਹੀ ਜਿਹੜਾ ਹੈ ਗਵਾ ਲੈਂਦਾ ਹੈ ਤੇ ਜਵਾਨੀ ਪਹਿਰੇ ਨੂੰ ਜਦੋਂ ਮਨੁੱਖ ਗਵਾ ਲੈਂਦਾ ਹੈ ਤੇ ਸਤਿਗੁਰੂ ਮਹਾਰਾਜ ਸਮਝਾਉਣਾ ਕਰਦੇ ਨੇ, ਇਹਦੇ ਉੱਤੇ ਮਾਣ ਨਾ ਕਰ, ਇਹਦੇ ਉੱਤੇ ਗਰਵ ਨਾ ਕਰ। ਭਗਤ ਕਬੀਰ ਜੀ ਵੀ ਕਹਿੰਦੇ ਨੇ, ਧਨ ਜੋਬਨ ਕਾ ਗਰਬ ਨਾ ਕੀਜੈ, ਕਾਗਦ ਜਿਉ ਗਲ ਜਾਏਗਾ, ਜੋ ਜਮ ਆਏ ਕੇਸ ਗਏ ਪਟਕੇ, ਤਾਂ ਦਿਨ ਕਿਛ ਨਾ ਵਸਾਏਗਾ। ਜਦੋਂ ਮੌਤ ਆਈ ਤੇ ਫਿਰ ਤੈਨੂੰ ਪਛਤਾਵਾ ਹੀ ਰਹਿ ਜਾਣਾ ਏ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ, ਜੋਬਨ ਜਦੋਂ ਤੇਰਾ ਚਲਾ ਗਿਆ ਤੇ ਪਰਤ ਕੇ ਮੁੜ ਕੇ ਬੁਢੇਪਾ ਆਉਣਾ ਏ। ਇਸ ਜੋਬਨ ਦੇ ਵਿੱਚ, ਇਸ ਜਵਾਨੀ ਪਹਿਰੇ ਦੇ ਅੰਦਰ ਤੂੰ ਸਭ ਕੁਝ ਕਮਾ ਸਕਦਾ ਏ ਤੇ ਜਵਾਨੀ ਪਹਿਰੇ ਦੇ ਵਿੱਚ ਤੈਨੂੰ ਸਭ ਤੋਂ ਵੱਡਾ ਸਾਥ ਮਿਲ ਸਕਦਾ ਏ। ਤੇ ਜਿਨ੍ਹਾਂ ਨੇ ਜਵਾਨੀ ਪਹਿਰੇ ਦੇ ਅੰਦਰ ਗੁਰੂ ਚਰਨਾਂ ਦੇ ਨਾਲ ਆਪਣਾ ਚਿੱਤ ਜੋੜਿਆ, ਉਹਨਾਂ ਦੀ ਜਵਾਨੀ ਵੀ ਸਫਲ ਹੋ ਗਈ। ਆਪਾਂ ਗੁਰਤਾ ਗੱਦੀ ਦਾ ਕਾਲ ਵੇਖਦੇ ਹਾਂ। ਬੇਨਤੀ ਕੀਤੀ ਸੀ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤਿੰਨੇ ਅਵਸਥਾਵਾਂ ਦੀ ਵਿਆਖਿਆ ਕੀਤੀ। ਪਰਤ ਕੇ ਗੁਰੂ ਅੰਗਦ ਦੇਵ ਮਹਾਰਾਜ ਨੂੰ ਪੈਂਤੀ ਸਾਲ ਦੀ ਉਮਰ ਦੇ ਵਿੱਚ ਜਵਾਨੀ ਦੇ ਵਿੱਚ ਗੁਰਤਾ ਗੱਦੀ ਮਿਲੀ ਤੇ ਸਿੱਖ ਕੌਮ ਦੀ ਅਗਵਾਈ ਕੀਤੀ। ਪਰਤ ਕੇ ਗੁਰੂ ਰਾਮਦਾਸ ਮਹਾਰਾਜ ਨੂੰ ਵੀ ਚਾਲੀ ਸਾਲ ਦੀ ਉਮਰ ਜਵਾਨੀ ਪਹਿਰੇ ਦੇ ਵਿੱਚ ਗੁਰਤਾ ਗੱਦੀ ਮਿਲੀ। ਫਿਰ ਪੰਜਵੇਂ ਗੁਰੂ ਪਾਤਸ਼ਾਹ ਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਗੁਰਤਾ ਗੱਦੀ ਮਿਲੀ। ਛੇਵੇਂ ਪਾਤਸ਼ਾਹ ਨੂੰ ਗਿਆਰਾਂ ਸਾਲ ਦੀ ਉਮਰ ਵਿੱਚ, ਸੱਤਵੇਂ ਪਾਤਸ਼ਾਹ ਨੂੰ ਚੌਦਾਂ ਸਾਲ ਦੀ ਉਮਰ ਦੇ ਵਿੱਚ ਤੇ ਯਾਦ ਰੱਖਿਓ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਤਰਤਾਲੀ ਸਾਲ ਦੀ ਉਮਰ ਦੀ ਜਵਾਨੀ ਪਹਿਰੇ ਦੇ ਵਿੱਚ ਗੁਰਤਾ ਗੱਦੀ ਮਿਲੀ। ਬਹੁਤਾ ਸਮਾਂ ਗੁਰਤਾ ਗੱਦੀ ਉਹ ਜਵਾਨੀ ਪਹਿਰੇ ਦੇ ਵਿੱਚ ਪ੍ਰਾਪਤ ਹੁੰਦੀ ਗਈ।
ਜਵਾਨੀ ਦੀ ਤਸਵੀਰ ਸਾਡੇ ਸਨਮੁਖ ਹੈ। ਅਨੰਦਪੁਰ ਸਾਹਿਬ ਦਾ ਦੀਵਾਨ ਸਜਿਆ ਹੋਇਆ ਹੈ। ਇੱਕ ਬ੍ਰਾਹਮਣ ਦਵਾਰਕਾ ਦਾਸ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਆ ਕੇ ਬੇਨਤੀ ਕਰਨ ਲੱਗਾ, ਸਤਿਗੁਰੂ ਦਾਤਾ ਜੀ, ਮੈਂ ਆਪਣੀ ਨਵ ਵਿਆਹੀ ਔਰਤ ਨੂੰ ਲੈ ਕੇ ਆਉਂਦਾ ਸੀ ਤੇ ਜਾਬਰ ਖਾਂ ਉਹਨੇ ਮੇਰੀ ਇਸਤਰੀ ਉਧਾਲ ਕੇ ਲੈ ਗਿਆ। ਆ ਜਿਹੜੇ ਮੇਰੇ ਨਾਲ ਨੇ, ਇਹਨਾਂ ਵਿੱਚ ਕਿਸੇ ਵਿੱਚ ਹਿੰਮਤ ਨਹੀਂ ਸੀ ਕਿ ਮੇਰੀ ਪਤਨੀ ਨੂੰ ਛੁਡਾ ਲਵੇ। ਕਿਰਪਾ ਕਰੋ, ਤੁਸੀਂ ਸਹਾਈ ਹੁੰਦੇ ਹੋ ਤੇ ਮੇਰੀ ਪਤਨੀ ਨੂੰ ਜਿਹੜਾ ਹੈ ਉਹ ਛੁਡਾ ਕੇ ਲੈ ਕੇ ਆਓ। ਸਤਿਗੁਰੂ ਮਹਾਰਾਜ ਨੇ ਭਰੇ ਦੀਵਾਨ ਦੇ ਵਿੱਚ ਬਾਬਾ ਅਜੀਤ ਸਿੰਘ ਨੂੰ ਹਾਕ ਮਾਰੀ ਹੈ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਅਜੀਤ ਸਿੰਘ ਇੱਧਰ ਆ, ਤੇ ਆ ਦਵਾਰਕਾ ਦਾਸ ਹੈ, ਇਹਦੀ ਪਤਨੀ ਨੂੰ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਛੁਡਾ ਕੇ ਜਾਬਰ ਖਾਨ ਦੇ ਕੋਲੋਂ ਦਵਾਰਕਾ ਦਾਸ ਦੇ ਹਵਾਲੇ ਕਰ। ਤੇ ਉਸ ਵਕਤ ਗੁਰੂ ਕੇ ਸਿੱਖਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਦਾਤਾ ਜੀ, ਅਜੇ ਤੇ ਤੁਹਾਡਾ ਪੁੱਤਰ ਜਵਾਨੀ ਪਹਿਰੇ ਦੇ ਵਿੱਚ ਪੈਰ ਰੱਖਣ ਲੱਗਾ ਏ ਤੇ ਜਾਬਰ ਖਾਨ ਦੇ ਕੋਲ ਫੌਜਾਂ ਵੀ ਹੋਵਣਗੀਆਂ, ਉਹਦੇ ਕੋਲ ਹਥਿਆਰ ਵੀ ਹੋਵਣਗੇ, ਉੱਥੇ ਕਿਤੇ ਉੱਚੀ ਨੀਵੀਂ ਗੱਲ ਨਾ ਹੋ ਜਾਵੇ। ਤੁਸੀਂ ਸਾਨੂੰ ਹੁਕਮ ਬਖਸ਼ਿਸ਼ ਕਰੋ, ਅਸੀਂ ਯੁੱਧ ਲੜਨ ਦੇ ਪ੍ਰਵੀਨ ਹਾਂ ਤੇ ਤੁਸੀਂ ਇੱਕ ਹੁਕਮ ਕਰੋ ਤੇ ਅਸੀਂ ਇਹ ਕੰਮ ਕਰ ਦਿੰਨੇ ਆ। ਤੁਹਾਡਾ ਬੱਚਾ ਤੇ ਅਜੇ ਜਵਾਨੀ ਪਹਿਰੇ ਦੇ ਵਿੱਚ ਪੈਰ ਰੱਖਣ ਲੱਗਾ ਏ। ਤੇ ਉਸ ਵਕਤ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਗੱਲ ਗਜ਼ਬ ਦੀ ਕਹੀ ਸੀ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਮੈਂ ਇਹੀ ਤੇ ਦੁਨੀਆ ਨੂੰ ਦਿਖਾਉਣਾ ਚਾਹੁੰਦਾ ਏ, ਇਹੀ ਤੇ ਦਿਖਾਉਣਾ ਚਾਹੁੰਦਾ ਏ ਕਿ ਦੁਨੀਆ ਦੇ ਅੰਦਰ ਜਵਾਨੀ ਵਿਕਾਰਾਂ ਵਿੱਚ ਲੋਕ ਗਵਾ ਲੈਂਦੇ ਨੇ, ਪਰ ਗੁਰੂ ਕਾ ਸਿੱਖ ਕਦੀ ਜਵਾਨੀ ਨੂੰ ਵਿਕਾਰਾਂ ਵਿੱਚ ਨਹੀਂ ਗਵਾਏਗਾ। ਗੁਰੂ ਕਾ ਸਿੱਖ ਆਪਣੀ ਜਵਾਨੀ ਨੂੰ ਕਿਸੇ ਜ਼ਾਲਮ ਦੇ ਨਾਲ ਲੜਦਿਆਂ ਹੋਇਆਂ ਵਿਕਾਰੀ ਮਨੁੱਖ ਨੂੰ ਤੇ ਖਤਮ ਕਰ ਦੇਗਾ, ਪਰ ਆਪਣੀ ਜਵਾਨੀ ਨੂੰ ਵਿਕਾਰਾਂ ਵਿੱਚ ਨਹੀਂ ਗਵਾਏਗਾ। ਤੇ ਉਹ ਗੁਰੂ ਕਾ ਸਿੱਖ ਆਪਣੀ ਜਵਾਨੀ ਨੂੰ ਕਿਸੇ ਦੇ ਇੱਜ਼ਤ ਬਚਾਉਣ ਵਾਸਤੇ ਤੇ ਭਾਵੇਂ ਜਿਹੜਾ ਹੈ ਉਹ ਖਤਮ ਕਰ ਲੈ, ਉਹ ਸ਼ਹੀਦ ਹੋ ਜਾਵੇ, ਪਰ ਉਹ ਆਪਣੀ ਜਵਾਨੀ ਨੂੰ ਵਿਕਾਰਾਂ ਦੇ ਵਿੱਚ ਨਹੀਂ ਕਮਾਏਗਾ। ਤੇ ਖਿਆਲ ਕਰਨਾ, ਇਹ ਸੁਨੇਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪੁੱਤਰ ਨੂੰ ਭੇਜ ਕੇ ਸਾਡੇ ਸਨਮੁਖ ਦੱਸ ਦਿੱਤਾ ਸੀ। ਜਵਾਨੀ ਵੇਖਣੀ ਹੈ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਜਵਾਨੀ ਵੇਖੀਏ, ਜਵਾਨੀ ਪਹਿਰੇ ਦੇ ਵਿੱਚ ਸ਼ਹੀਦ ਕੀਤਾ ਗਿਆ। ਜਵਾਨੀ ਵੇਖਣੀ ਹੈ ਤੇ ਆਪਾਂ ਸੰਸਾਰ ਦੇ ਅੰਦਰ ਹੋਰ ਅਨੇਕਾਂ ਮਿਸਾਲਾਂ ਨੇ। ਉਸ ਵਕਤ ਭਾਈ ਤਾਰੂ ਸਿੰਘ ਜਵਾਨੀ ਪਹਿਰੇ ਦੇ ਵਿੱਚ ਹੈ, ਖੋਪਰੀ ਤਾਰ ਦਿੱਤੀ ਗਈ। ਸ਼ਾਹਬਾਜ਼ ਸਿੰਘ ਜਵਾਨੀ ਪਹਿਰੇ ਦੇ ਅੰਦਰ ਹੈ, ਬੜੇ ਲਾਲਚ ਦਿੱਤੇ ਗਏ, ਪਰ ਉਸਨੇ ਵੀ ਚਰਖੜੀਆਂ ਦੇ ਉੱਤੇ ਆਪਣੇ ਆਪ ਨੂੰ ਕੁਰਬਾਨ ਕਰਕੇ ਸ਼ਹੀਦ ਤੇ ਅਖਵਾ ਲਿਆ, ਪਰ ਆਪਣੀ ਜਵਾਨੀ ਨੂੰ ਵਿਕਾਰਾਂ ਦੇ ਵਿੱਚ ਨਹੀਂ ਕਮਾਇਆ। ਜਵਾਨੀ ਸਾਡੀ ਸਫਲ ਹੋ ਸਕਦੀ ਹੈ ਜੇਕਰ ਆਪਾਂ ਗੁਰੂ ਚਰਨਾਂ ਦੇ ਵਿੱਚ ਜੁੜ ਕੇ, ਗੁਰੂ ਦੇ ਨਾਲ ਜੁੜ ਕੇ ਜਵਾਨੀ ਨੂੰ ਗੁਰੂ ਦੇ ਲੇਖੇ ਲਾ ਦਈਏ, ਸਾਡੀ ਜਵਾਨੀ ਵੀ ਜਿਹੜੀ ਹੈ ਉਹ ਸਫਲ ਹੈ।